Epunjab tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੇਰੇ ਨਾਲ ਨੇ ਧਰਮਿੰਦਰ ਸਿੰਘ ਬਾਠ। ਬਾਠ ਸਾਹਿਬ, ਤੁਹਾਡਾ ਸਵਾਗਤ ਹੈ।
ਨਮ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਅੱਜ ਆਪਾਂ ਗੱਲ ਕਰਦੇ ਹਾਂ ਜੋ ਅਕਾਲੀ ਦਲ ਵੱਲੋਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਤੋਂ ਹਾਰ ਤੋਂ ਬਾਅਦ ਇੱਕ ਕਮੇਟੀ ਬਣਾਈ ਗਈ ਸੀ, ਝੂੰਦਾਂ ਕਮੇਟੀ। ਉਸ ਵਿੱਚ ਕੀ ਫੈਸਲੇ ਲਏ ਗਏ, ਉਸ ਕਮੇਟੀ ਦਾ ਬਾਹਰ ਕੁਝ ਵੀ ਨਹੀਂ ਨਹੀਂ ਆਇਆ, ਉਸ ਬਾਰੇ ਜਾਣਦੇ ਹਾਂ ਕੀ ਸੀ ਸਾਰਾ ਉਸ। ਹਾਂਜੀ ਬਾਠ ਸਾਹਿਬ।
ਬਾਦਲ ਸਾਹਿਬ, ਗੱਲ ਇਸ ਤਰ੍ਹਾਂ ਕਿ ਦੋ ਹਜ਼ਾਰ ਬਾਈ ਵਿੱਚ ਜਦੋਂ ਅਕਾਲੀ ਦਲ ਦੀ ਵੱਡੀ ਹਾਰ ਹੁੰਦੀ ਵਿਧਾਨ ਸਭਾ ਚੋਣਾਂ 'ਚ, ਉਸ ਤੋਂ ਬਾਅਦ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਇੱਕ ਇਕਬਾਲ ਸਿੰਘ ਝੂੰਦਾਂ ਨੂੰ ਚੇਅਰਮੈਨ ਬਣਾ ਕੇ ਇੱਕ ਕਮੇਟੀ ਦਾ ਗਠਨ ਕੀਤਾ ਜਾਂਦਾ, ਜਿਸ ਵਿੱਚ ਹਲਕਾ ਦਾਖਾ ਤੋਂ ਐਮਐਲਏ ਮਨਪ੍ਰੀਤ ਸਿੰਘ ਇਆਲੀ ਨੂੰ ਵੀ ਮੈਂਬਰ ਲਿਆ ਗਿਆ ਸੀ। ਉਸ ਤੋਂ ਇਲਾਵਾ ਰਵੀਕਰਨ ਸਿੰਘ ਕਾਹਲੋਂ, ਜੋ ਡੇਰਾ ਬਾਬਾ ਨਾਨਕ ਤੋਂ ਕੁਝ ਹੀ ਵੋਟਾਂ ਤੇ ਹਾਰੇ ਸਨ, ਉਹਨਾਂ ਨੂੰ ਮੈਂਬਰ ਲਿਆ ਗਿਆ ਸੀ। ਐਨ ਕੇ ਸ਼ਰਮਾ ਸਨ। ਉਸ ਤੋਂ ਇਲਾਵਾ ਨਕੋਦਰ ਤੋਂ ਜਿਨ੍ਹਾਂ ਅਕਾਲੀ ਦਲ ਵੱਲੋਂ ਚੋਣ ਲੜੀ ਸੀ, ਗੁਰਪ੍ਰਤਾਪ ਸਿੰਘ ਵਡਾਲਾ, ਅਤੇ ਹੋਰ ਵੀ ਇਸ ਵਿੱਚ ਇੱਕ ਪ੍ਰੇਮ ਸਿੰਘ ਚੰਦੂਮਾਜਰਾ ਦੇ ਬੇਟੇ ਹਰਿੰਦਰ ਸਿੰਘ ਚੰਦੂਮਾਜਰਾ, ਉਹਨਾਂ ਨੂੰ ਵੀ ਮੈਂਬਰ ਲਿਆ ਗਿਆ ਸੀ। ਅਤੇ ਇਹਨਾਂ ਨੇ ਇੱਕ ਇਹਨਾਂ ਨੂੰ ਕਿਹਾ ਗਿਆ ਸੀ ਕਿ ਤੁਸੀਂ ਪੰਜਾਬ ਦੇ ਜਿੰਨੇ ਵੀ ਹਲਕੇ ਨੇ ਉੱਥੇ ਜਾ ਕੇ ਤੇ ਅਕਾਲੀ ਦਲ ਦੇ ਵਰਕਰਾਂ ਦੀ ਫੀਡਬੈਕ ਲੈਣੀ ਕਿ ਅਕਾਲੀ ਦਲ ਦੀ ਵਿਧਾਨ ਸਭਾ ਚੋਣਾਂ 'ਚ ਇੰਨੀ ਵੱਡੀ ਹਾਰ ਕਿਉਂ ਹੋਈ। ਇਹ ਕਮੇਟੀ ਵੱਲੋਂ ਸਭ ਤੋਂ ਪਹਿਲਾਂ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਜਾ ਕੇ ਨਤਮਸਤਕ ਹੋਣ ਤੋਂ ਬਾਅਦ ਅਰਦਾਸ ਕਰਕੇ ਜਿਹੜੀ ਹੈ ਇਸ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਕੀਤਾ ਗਿਆ। ਪਹਿਲੀ ਮੀਟਿੰਗ ਜਿਹੜੀ ਇਹਨਾਂ ਦੀ ਫਤਿਹਗੜ੍ਹ ਸਾਹਿਬ ਤੋਂ ਹੋਈ। ਇਹ ਸਾਰੀ ਜਿਹੜੀ ਜਾਣਕਾਰੀ ਸਾਨੂੰ ਰਵੀਕਰਨ ਸਿੰਘ ਕਾਹਲੋਂ ਵੱਲੋਂ ਮੁਹੱਈਆ ਕਰਾਈ ਗਈ। ਕੁਝ ਦਿਨ ਪਹਿਲਾਂ ਜਦ ਲੋਕ ਸਭਾ ਚੋਣਾਂ 'ਚ ਅਕਾਲੀ ਦਲ ਦੀ ਹਾਰ ਹੋਈ, ਉਸ ਤੋਂ ਬਾਅਦ ਰਵੀਕਰਨ ਸਿੰਘ ਕਾਹਲੋਂ ਨਾਲ ਆਪਾਂ ਗੱਲਬਾਤ ਕੀਤੀ ਹੁਣ ਕਿ ਝੂੰਦਾਂ ਕਮੇਟੀ ਦੇ ਤੁਸੀਂ ਮੈਂਬਰ ਸੀ ਤੇ ਉਹ ਝੂੰਦਾਂ ਕਮੇਟੀ ਦੀ ਰਿਪੋਰਟ ਕਿੱਥੇ ਗਈ। ਉਹਨਾਂ ਨੇ ਸਾਨੂੰ ਸਾਰੀਆਂ ਵਿਸਥਾਰ ਸਹਿਤ ਦੱਸਿਆ ਕਿ ਕਿਸ ਤਰ੍ਹਾਂ ਝੂੰਦਾਂ ਕਮੇਟੀ ਬਣੀ, ਕਿਸ ਤਰ੍ਹਾਂ ਅਸੀਂ ਹਲਕਾ ਵਾਰ ਮੀਟਿੰਗਾਂ ਕੀਤੀਆਂ, ਉਸ ਤੋਂ ਬਾਅਦ ਆਪਾਂ ਕਿੱਥੇ ਕਿੱਥੇ ਗਏ ਤੇ ਉਹ ਰਿਪੋਰਟ ਸੌਂਪੀ। ਉਹਦੇ ਵਿੱਚ ਰਿਪੋਰਟ ਵਿੱਚ ਕੀ ਕੁਝ ਲਿਖਿਆ ਗਿਆ ਸੀ, ਕੀ ਕੁਝ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਸੀ ਅਕਾਲੀ ਦਲ ਦੀਆਂ, ਉਹ ਉਹਦੇ ਵਿੱਚ ਦਰਜ ਸਨ ਤੇ ਉਹ ਪ੍ਰਧਾਨ ਸਾਹਿਬ ਨੂੰ ਸੌਂਪੀਆਂ ਗਈਆਂ, ਸੁਖਬੀਰ ਸਿੰਘ ਬਾਦਲ ਨੂੰ। ਉਹਨਾਂ ਨੇ ਸਾਨੂੰ ਜਾਣਕਾਰੀ ਦਿੰਦੇ ਦੱਸਿਆ ਕਿ ਜਿਹੜੀ ਫਤਿਹਗੜ੍ਹ ਸਾਹਿਬ ਤੋਂ ਗੁਰਦੁਆਰਾ ਸਾਹਿਬ ਤੋਂ ਨਤਮਸਤਕ ਹੋਣ ਤੋਂ ਬਾਅਦ ਆਪਣੀ ਪਹਿਲੀ ਮੀਟਿੰਗ ਸੀਗੀ, ਉਸ ਵਿੱਚ ਹੀ ਜਿਹੜਾ ਸੀਗਾ ਪਾਰਟੀ ਦੀ ਲੀਡਰਸ਼ਿਪ ਨੂੰ ਲੈ ਕੇ, ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਸੀ ਉਸ ਦੀ ਲੀਡਰਸ਼ਿਪ ਨੂੰ ਲੈ ਕੇ ਤਬਦੀਲੀ ਦੀ ਮੰਗ ਕੀਤੀ ਗਈ। ਉਹਦੇ ਵਿੱਚ ਹਾਂਜੀ ਹਾਂਜੀ ਪ੍ਰਧਾਨ ਉਹਨਾਂ ਨੇ ਕਿਹਾ ਕਿ ਜਿਹੜੀ ਸਮੁੱਚੀ ਲੀਡਰਸ਼ਿਪ ਹੈ ਉਸ ਨੂੰ ਸਾਰੇ ਢਾਂਚੇ ਨੂੰ ਭੰਗ ਕਰਕੇ ਨਵੇਂ ਸਿਰੇ ਤੋਂ ਜਿਹੜਾ ਵਾ ਢਾਂਚਾ ਅਕਾਲੀ ਦਲ ਦਾ ਜਿਹੜਾ ਵਾ ਉਹ ਗਠਿਤ ਹੋਣਾ ਚਾਹੀਦਾ।
ਪ੍ਰਧਾਨ ਨਾਲ ਸਮੇਤ ਕੀਤੀ ਗਈ ਕਿ ਪ੍ਰਧਾਨ ਬਦਲੇ?
ਉਸ ਵਿੱਚ ਉਹਨਾਂ ਨੇ ਹੋਰ ਵੀ ਬਹੁਤ ਸਾਰੀਆਂ ਸਾਨੂੰ ਖੁਲਾਸੇ ਕੀਤੇ, ਰਵੀਕਰਨ ਸਿੰਘ ਕਾਹਲੋਂ ਵੱਲੋਂ ਖੁਲਾਸੇ ਕੀਤੇ ਗਏ ਕਿਸ ਤਰ੍ਹਾਂ ਨੇ ਪਾਰਟੀ ਨੂੰ ਸਟੇਬਲ ਕਰਕੇ ਫਿਰ ਪਾਰਟੀ ਜਿਹੜੀ ਸਟੈਂਡ ਹੋਣੀ ਚਾਹੀਦੀ। ਉਹਨਾਂ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਅਸੀਂ ਸਤਾਸੀ ਹਲਕਿਆਂ ਵਿੱਚ ਆਪਾਂ ਮੀਟਿੰਗਾਂ ਕੀਤੀਆਂ ਪੰਜਾਬ ਦੇ।
ਠੀਕ ਹੈ ਜੀ।
ਟੋਟਲ ਸਤਾਸੀ ਹਲਕਿਆਂ ਵਿੱਚ ਗਏ ਆ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਫਤਿਹਗੜ੍ਹ ਸਾਹਿਬ ਵਿੱਚ ਹੀ ਉਹਨਾਂ ਨੇ ਨਾਮ ਹੀ ਜਨਤਕ ਕੀਤਾ, ਕਰਨੈਲ ਸਿੰਘ ਪੰਜੌਲੀ ਜਿਹੜੇ ਸੀਗੇ ਉਹ ਅਕਾਲੀ ਆਗੂ ਫਤਿਹਗੜ੍ਹ ਸਾਹਿਬ, ਉੱਥੇ ਉਹਨਾਂ ਨੇ ਕਾਫੀ ਇਸ ਗੱਲ ਤੇ ਜ਼ੋਰ ਦਿੱਤਾ ਕਿ ਅਕਾਲੀ ਦਲ ਦੀ ਜਿਹੜੀ ਹੈ ਜਥੇਬੰਦਕ ਢਾਂਚਾ ਵਾ, ਤਬਦੀਲੀ ਹੋਣੀ ਚਾਹੀਦੀ ਪਾਰਟੀ ਦੇ ਇਹ ਜਿਹੜੀ ਲੀਡਰਸ਼ਿਪ ਆ। ਉਸ ਤੋਂ ਇਲਾਵਾ ਉਹਨਾਂ ਨੇ ਕਿਹਾ ਵੀ ਰਿਪੋਰਟ ਜਦੋਂ ਜਦ ਤਿਆਰ ਹੁੰਦੀ ਹੈ ਇਹ ਸਤਾਸੀ ਹਲਕਿਆਂ ਤੋਂ ਬਾਅਦ, ਉਹਦੇ ਵਿੱਚ ਜਿਹੜੀਆਂ ਗੱਲਾਂ ਸਾਹਮਣੇ ਆਈਆਂ, ਉਸ ਵਿੱਚ ਇੱਕ ਇਹ ਵੀ ਗੱਲ ਸਾਹਮਣੇ ਆਈ ਕਿ ਪਾਰਟੀ ਦਾ ਜਿਹੜਾ ਪ੍ਰਧਾਨ ਆ, ਉਹ ਪ੍ਰਧਾਨ ਜਿਹੜਾ ਵਾ ਉਹਦੀ ਦੋ ਟਰਮ ਹੋਣੀ ਚਾਹੀਦੀ ਹੈ।
ਹਾਂਜੀ, ਠੀਕ ਹੈ ਜੀ।
ਵਾਰ-ਵਾਰ ਪਾਰਟੀ ਅਕਾਲੀ ਦਲ ਦਾ ਪ੍ਰਧਾਨ ਵਾਰ-ਵਾਰ ਨਹੀਂ ਹੋਣਾ ਚਾਹੀਦਾ, ਪਾਰਟੀ ਦਾ ਪ੍ਰਧਾਨ ਵੱਧ ਤੋਂ ਵੱਧ ਦੋ ਵਾਰ ਹੋਏ। ਜੇ ਬਾਅਦ 'ਚ ਉਹ ਪਾਰਟੀ ਦਾ ਪ੍ਰਧਾਨ ਬਣਨਾ ਵੀ ਕੋਈ ਚਾਹਵੇ ਤੇ ਉਹਦੇ ਵਿੱਚ ਇੱਕ ਗੈਪ ਹੋਣਾ ਚਾਹੀਦਾ। ਉਸ ਤੋਂ ਬਾਅਦ ਫਿਰ ਪਾਰਟੀ ਪ੍ਰਧਾਨ ਉਹ ਵੀ ਐਜ ਏ ਆਪਾਂ ਵੋਟਾਂ ਦੇ ਸਰਬਸੰਮਤੀ ਤੋਂ ਸਰਬਸੰਮਤੀ ਹੋ ਜਾਂਦੀ ਠੀਕ ਹੈ, ਨਹੀਂ ਹੁੰਦੀ ਤੇ ਐਜ ਏ VOTING ਜਿਹੜੀ ਆ ਉਹ ਪ੍ਰਧਾਨ ਦੀ ਹੋਣੀ ਚਾਹੀਦੀ ਆ। ਉਸ ਤੋਂ ਇਲਾਵਾ ਉਹਨਾਂ ਨੇ ਇਹ ਵੀ ਗੱਲ ਦਾ ਵੀ ਦੱਸਿਆ ਕਿ ਉਹਦੇ ਵਿੱਚ ਦਰਜ ਸੀਗੀ ਗੱਲ, ਇੱਕ ਪਾਰਟੀ ਇੱਕ ਪਰਿਵਾਰ ਵਿੱਚ ਅਕਾਲੀ ਦਲ ਦੀ ਇੱਕ ਟਿਕਟ ਹੋਣੀ ਚਾਹੀਦੀ ਹੈ। ਜਿਹੜੀਆਂ ਇਹ ਉਹਨਾਂ ਨੇ ਕਿਹਾ ਵੀ ਇਹ ਉਹ ਗੱਲਾਂ ਨੇ ਜਿਹੜੀਆਂ ਪੰਜਾਬ ਦੇ ਸਤਾਸੀ ਹਲਕਿਆਂ ਦੇ ਅਕਾਲੀ ਜਿਹੜੇ ਵਰਕਰ ਸੀ ਜਿਹੜੇ ਮਹਿਸੂਸ ਕਰਦੇ ਸੀਗੇ ਜੇ ਅਸੀਂ ਪਾਰਟੀ ਨੂੰ ਤਾਂ ਲੈ ਕੇ ਜਾਣਾ ਤੇ ਉਹ ਪਾਰਟੀ ਨੂੰ ਅਸੀਂ ਤਾਂ ਹੀ ਉੱਪਰ ਚੁੱਕ ਸਕਦੇ ਹਾਂ ਜੇ ਇਹ ਗੱਲਾਂ ਚੇਂਜ ਪਾਰਟੀ ਵਿੱਚ ਚੇਂਜ ਆਵੇ। ਤੇ ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਪਾਰਟੀ ਦੇ ਇੱਕ ਪਰਿਵਾਰ ਵਿੱਚ ਇੱਕ ਹੀ ਟਿਕਟ ਹੋਣੀ ਚਾਹੀਦੀ ਹੈ।
ਠੀਕ ਹੈ।
ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਇੱਕ ਅਕਾਲੀ ਦਲ ਦਾ ਪਾਰਲੀਮੈਂਟ ਬੋਰਡ ਹੋਣਾ ਚਾਹੀਦਾ। ਰਵੀਕਰਨ ਸਿੰਘ ਕਾਹਲੋਂ ਨੇ ਇਹ ਵੀ ਗੱਲ ਕਹੀ ਕਿ ਉਹਦੇ ਵਿੱਚ ਆਪਾਂ ਪਾਰਟ ਜਿਹੜੀ ਰਿਪੋਰਟ ਤਿਆਰ ਕੀਤੀ ਸੀ ਝੂੰਦਾਂ ਕਮੇਟੀ ਦੀ, ਉਹ ਇੱਕ ਪਾਰਲੀਮੈਂਟ ਬੋਰਡ ਅਕਾਲੀ ਦਲ ਦਾ ਹੋਵੇ ਜੋ ਕਿ ਫੈਸਲੇ ਜਿਹੜੇ ਨੇ ਪਾਰਟੀ ਟਿਕਟਾਂ ਦੇ ਫੈਸਲੇ ਨੇ ਪਾਰਲੀਮੈਂਟ ਬੋਰਡ ਜਿਹੜਾ ਵਾ ਉਹ ਤੈਅ ਕਰੇ ਕਿ ਕਿਹੜੇ ਹਲਕੇ ਤੋਂ ਕਿਹੜਾ ਉਮੀਦਵਾਰ ਹੋਵੇ, ਨਾ ਕਿ ਇੱਕ ਪ੍ਰਧਾਨ ਜਿਹੜਾ ਵਾ ਇਕੱਲਾ ਆਪਣੇ ਤੇ। ਅਸੀਂ ਜਿਸ ਤਰ੍ਹਾਂ ਕੋਰ ਕਮੇਟੀ ਆ, ਕੋਰ ਕਮੇਟੀ ਅਧਿਕਾਰ ਦੇ ਦਿੰਦੀ ਹੈ ਵੀ ਇਹ ਪਾਰਟੀ ਪ੍ਰਧਾਨ ਨੂੰ ਅਧਿਕਾਰ ਹੈ ਉਹ ਹੀ ਜਿਹਨੂੰ ਚਾਹੇ ਉਹ ਟਿਕਟ ਦੇ ਦੇ।
ਹਾਂਜੀ ਹਾਂਜੀ ਹਾਂਜੀ
ਉਹਦੇ ਵਿੱਚ ਉਹਨਾਂ ਕਿਹਾ ਵੀ ਪਾਰਲੀਮੈਂਟ ਬੋਰਡ ਹੋਣਾ ਚਾਹੀਦਾ, ਜਿਹੜੀ ਝੂੰਦਾਂ ਕਮੇਟੀ ਦੀ ਰਿਪੋਰਟ ਵਿੱਚ ਇਹ ਵੀ ਗੱਲ ਜਿਹੜੀ ਸੀਗੀ ਉਹ ਦਰਜ ਸੀਗੀ। ਉਸ ਤੋਂ ਇਲਾਵਾ ਉਹਨਾਂ ਨੇ ਇਹ ਕਿਹਾ ਕਿ ਇਹ ਜਿਹੜੀ ਸ਼੍ਰੋਮਣੀ ਕਮੇਟੀ ਆ, ਸ਼੍ਰੋਮਣੀ ਕਮੇਟੀ ਸਿਰਫ ਧਾਰਮਿਕ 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 ਮੁੱਦਿਆਂ ਤੱਕ ਹੀ ਉਹਨਾਂ ਦੇ ਜਿਹੜੇ ਮੈਂਬਰ ਨੇ ਉਹ ਸੀਮਿਤ ਹੋਣੇ ਚਾਹੀਦੇ।
ਹਾਂਜੀ ਹਾਂਜੀ
ਤਾਂ ਸ਼੍ਰੋਮਣੀ ਕਮੇਟੀ ਦੇ ਜਿਹੜੇ ਮੈਂਬਰ ਉਹਨਾਂ ਦੀ ਪੋਲੀਟੀਕਲ ਤੌਰ ਤੇ ਐਂਟਰੀ ਨਹੀਂ ਹੋਣੀ ਚਾਹੀਦੀ, ਰਾਜਨੀਤਿਕ ਤੌਰ ਤੇ ਉਹਨਾਂ ਨੂੰ ਨਹੀਂ ਵਿਚਰਨਾ ਚਾਹੀਦਾ। ਉਹ ਜਿਹੜੀ ਸ਼੍ਰੋਮਣੀ ਕਮੇਟੀ ਮੈਂਬਰ ਹੈ ਐਜ ਏ ਧਾਰਮਿਕ ਹੀ ਵਿਚਰਨ, ਧਾਰਮਿਕ ਹੀ ਪ੍ਰੋਗਰਾਮਾਂ ਵਿੱਚ ਹਿੱਸਾ ਲੈਣ ਤੇ ਉਹਨਾਂ ਦੀ ਰਾਜਨੀਤੀ ਤੋਂ ਦੂਰੀ ਹੋਣੀ ਚਾਹੀਦੀ ਆ। ਇਸ ਤੋਂ ਇਲਾਵਾ ਉਹਨਾਂ ਨੇ ਇਹ ਗੱਲ ਕਹੀ ਕਿ ਜਿਹੜੇ ਸਾਡੇ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਨੇ, ਜ਼ਿਲ੍ਹਾ ਜਥੇਦਾਰ, ਉਹ ਇੱਕ ਗੁਰਸਿੱਖ ਹੋਣਾ ਚਾਹੀਦਾ।
ਹਾਂਜੀ ਹਾਂਜੀ
ਇੱਕ ਸਾਡਾ ਪੂਰ ਸੰਪੂਰਨ ਤੌਰ ਤੇ ਗੁਰਸਿੱਖ ਹੋਣਾ ਚਾਹੀਦਾ ਜ਼ਿਲ੍ਹੇ ਦਾ ਪ੍ਰਧਾਨ ਅਕਾਲੀ ਦਲ ਦਾ, ਤੇ ਉਹ ਜਿਹੜਾ ਪ੍ਰਧਾਨ ਹੋਏ ਉਹ ਇਲੈਕਸ਼ਨ ਨਹੀਂ ਲੜਨੀ ਚਾਹੀਦੀ। ਜਿਹੜਾ ਜ਼ਿਲ੍ਹੇ ਜ਼ਿਲ੍ਹਾ ਜਥੇਦਾਰ ਹੋਏ ਉਹ ਇਲੈਕਸ਼ਨ ਨਹੀਂ ਲੜੇ, ਉਹ ਇਲੈਕਸ਼ਨ ਤੋਂ ਦੂਰ ਹੈ, ਉਹ ਸਿਰਫ ਉਹਨੂੰ ਪਾਰਟੀ ਪ੍ਰਧਾਨ ਵਜੋਂ ਕੰਮ ਕਰੇ।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਇਹ ਗੱਲ ਵੀ ਸਾਹਮਣੇ ਨਿਕਲ ਕੇ ਆਈ। ਉਸ ਤੋਂ ਆਵੇ ਵੀ ਉਹਨਾਂ ਨੇ ਇਹ ਕਿਹਾ ਵੀ ਜਿੰਨੀਆਂ ਵੀ ਅਕਾਲੀ ਦਲ ਕੋਲੋਂ ਕੋਈ ਗਲਤੀਆਂ ਹੋਈਆਂ ਹੋਣ, ਭੁੱਲਾਂ ਚੁੱਕਾਂ ਹੋਈਆਂ ਹੋਣ, ਉਸ 'ਤੇ ਸਮੁੱਚੀ ਲੀਡਰਸ਼ਿਪ ਜਿਹੜੀ ਆ ਉਹ ਅਕਾਲ ਤਖਤ ਜਾ ਅਕਾਲ ਤਖਤ ਸਾਹਿਬ ਜਾ ਕੇ ਨਤਮਸਤਕ ਹੋਏ, ਉੱਥੇ ਜਾ ਕੇ ਮੱਥਾ ਟੇਕ ਕੇ ਤੇ ਉਹਦੀਆਂ ਖਿਮਾ ਦੀ ਜਿਹੜੀ ਆ ਯਾਚਕਾ ਹੋਣੀ ਚਾਹੀਦੀ, ਅਕਾਲੀ ਦਲ ਮਾਫੀ ਮੰਗੇ ਵੀ ਸਾਡੇ ਕੋਲ ਆਹ ਭੁੱਲਾਂ ਚੁੱਕਾਂ ਹੋਈਆਂ।
ਠੀਕ ਹੈ।
ਉਸ ਤੋਂ ਇਲਾਵਾ ਫਿਰ ਉਹਨਾਂ ਨੇ ਇਹ ਵੀ ਸਾਨੂੰ ਦੱਸਿਆ ਕਿ ਇੱਕ ਜਿਸ ਤਰ੍ਹਾਂ ਅਕਾਲੀ ਦਲ ਵਿੱਚ ਜਦੋਂ ਅਕਾਲੀ ਦਲ ਦੀ ਸਰਕਾਰ ਸੀ ਦੋ ਹਜ਼ਾਰ ਸਤਾਰਾਂ ਤੋਂ ਪਹਿਲਾਂ, ਉਹਦੇ ਵਿੱਚ ਬਾਰਾਂ ਤੋਂ ਬਾਅਦ ਸ਼ਾਇਦ ਇਹ ਦੋ ਹਜ਼ਾਰ ਸੱਤ ਤੋਂ ਬਾਅਦ ਇੱਕ ਅਕਾਲੀ ਦਲ ਵੱਲੋਂ ਸੋਹੀ ਗਰੁੱਪ ਬਣਾਇਆ ਗਿਆ ਸਟੂਡੈਂਟ ਆਰਗੇਨਾਈਜੇਸ਼ਨ ਦਾ, ਜਿਹਨੂੰ ਆਪ ਅਕਾਲੀ ਦਲ ਨੇ ਯੂਥ ਵਿੰਗ ਦਾ ਸੋਹੀ ਗਰੁੱਪ ਦਾ ਨਾਂ ਦਿੱਤਾ, ਸੋਹੀ ਦਿੱਤਾ ਸੀਗਾ ਨਾਂ, ਜਿਹਦੇ S O I S O I ਦਾ ਨਾਂ ਦਿੱਤਾ ਸੀ।
ਹਾਂਜੀ। S O I.
ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਉਹ ਐਸ ਓ ਆਈ ਜਿਹੜੀ ਹੈ ਖਤਮ ਕਰਕੇ ਉਹਦੀ ਥਾਂ ਤੇ All India Sikh Student Federation, ਜਿਹੜੀ ਜੋ ਕਿ ਯੂਥ ਦੀ ਜਿਹੜੀ ਸਟੂਡੈਂਟਸ ਦੀ ਜਥੇਬੰਦੀ ਸੀ, ਅਕਾਲੀ ਦਲ ਨੂੰ ਨਾਲ ਰਿਲੇਟਡ ਸੀਗੀ ਚੱਲਦੀ, ਜਦੋਂ ਹਰਚਰਨ ਸਿੰਘ ਲੌਂਗੋਵਾਲ ਪ੍ਰਧਾਨ ਹੁੰਦੇ ਸੀ ਤੇ ਉਦੋਂ All India Sikh Student Federation ਜਿਹੜੀ ਹੁਣ ਵੀ ਹੈਗੀ ਆ, ਤੇ ਉਹ ਪਰ ਉਹ ਅਕਾਲੀ ਦਲ ਨਾਲ ਰਿਲੇਟਡ ਨਹੀਂ ਆ। ਉਹਨਾਂ ਦੇ ਹੈਗੇ ਸੀਗੇ ਆਪਣਾ ਇੱਕ ਜਥੇਬੰਦੀ ਹੈਗੀ ਜਿਹਦੇ ਗੁਰਚਰਨ ਸਿੰਘ ਗਰੇਵਾਲ ਨੇ ਸ਼ਾਇਦ, ਉਹਨਾਂ ਨੇ ਕਿਹਾ ਵੀ ਇੱਕ ਅਕਾਲੀ ਦਲ ਨਾਲ ਸੰਬੰਧਿਤ All India Sikh Student Federation ਜਿਹੜੀ ਆ ਸਟੂਡੈਂਟਸ ਦੀ ਜਿਹੜੀ ਜਥੇਬੰਦੀ ਆ ਉਹ ਹੋਣੀ ਚਾਹੀਦੀ ਆ, ਐਸ ਓ ਆਈ ਜਿਹੜੀ ਆ ਉਹ ਉਹਦੀ ਥਾਂ ਤੇ ਉਹਨੂੰ ਹੋਣਾ ਚਾਹੀਦਾ ਵਾ। ਤਾਂ ਇੱਕ ਹੋਰ ਜਿਹੜੀ ਉਹਨਾਂ ਨੇ ਸਾਨੂੰ ਗੱਲ ਦੱਸੀ, ਉਹਨਾਂ ਨੇ ਇਹ ਦੱਸਿਆ ਕਿ ਰਿਪੋਰਟ ਵਿੱਚ ਉਹਨਾਂ ਨੇ ਕਿਹਾ ਵੀ ਇਹ ਵੀ ਗੱਲ ਸਾਹਮਣੇ ਆਈ ਸੀ ਜੋ ਕਿ ਪਝੱਤਰ ਅਕਾਲੀ ਦਲ ਵਿੱਚ ਪਝੱਤਰ ਸਾਲ ਦੀ ਜਿਹਦੀ ਉਮਰ ਹੋ ਜਾਂਦੀ ਆ ਉਹ ਇਲੈਕਸ਼ਨ ਨਹੀਂ ਲੜੇਗਾ। ਪਝੱਤਰ ਸਾਲ ਤੱਕ ਜਿਹੜਾ ਵਾ ਉਹ ਅਕਾਲੀ ਦਲ ਦਾ ਕੋਈ ਵੀ ਮੈਂਬਰ ਜਿਹੜਾ ਵਾ ਉਹ ਪਝੱਤਰ ਸਾਲ ਦੀ ਉਮਰ ਤੱਕ ਇਲੈਕਸ਼ਨ ਲੜ ਸਕਦਾ, ਉਸ ਤੋਂ ਬਾਅਦ ਜਿਹੜਾ ਵਾ ਉਹ ਇਲੈਕਸ਼ਨ ਨਹੀਂ ਲੜੇਗਾ। ਪਝੱਤਰ ਸਾਲ ਦੀ ਉਮਰ ਜਿਹੜੀ ਉਹਦੀ ਹੱਦ ਰੱਖੀ ਗਈ ਸੀ, ਮੈਕਸੀਮਮ ਏਜ ਜਿਹੜੀ ਉੱਚ ਰੱਖੀ ਗਈ ਸੀ।
ਠੀਕ ਹੈ ਜੀ। ਮੈਕਸਿਮਮ ਏਜ ਰੱਖੀ ਗਈ ਉਹਨਾਂ ਦੀ।
ਉਸ ਤੋਂ ਫਿਰ ਉਹਨਾਂ ਨੇ ਦੱਸਿਆ ਕਿ ਇਹ ਵੀ ਰਿਪੋਰਟ ਵਿੱਚ ਕਿਹਾ ਗਿਆ ਕਿ ਇੱਕ ਪਰਿਵਾਰ ਵਿੱਚ ਇੱਕ ਹੀ ਅਹੁਦਾ ਹੋਣਾ ਚਾਹੀਦਾ, ਜਿਸ ਤਰ੍ਹਾਂ ਹੁਣ ਸੁਖਬੀਰ ਸਿੰਘ ਬਾਦਲ ਨੇ ਪ੍ਰਧਾਨ ਨੇ, ਉਸ ਤੋਂ ਇਲਾਵਾ ਪਰਿਵਾਰ ਵਿੱਚ ਹੋਰ ਕੋਈ ਅਹੁਦਾ ਨਹੀਂ ਹੋਣਾ ਚਾਹੀਦਾ।
ਹਾਂਜੀ।
ਪਹਿਲਾਂ ਦੇ ਤੁਸੀਂ ਦੇਖਿਆ ਸੀ ਕਿ ਵੀ ਪ੍ਰਕਾਸ਼ ਸਿੰਘ ਬਾਦਲ ਸਰਪ੍ਰਸਤ ਸਨ, ਸੁਖਬੀਰ ਸਿੰਘ ਬਾਦਲ ਜਿਹੜੇ ਉਹ ਪ੍ਰਧਾਨ ਸਨ, ਬਿਕਰਮਜੀਤ ਸਿੰਘ ਮਜੀਠੀਆ ਸੀਨੀਅਰ ਪ੍ਰਧਾਨ ਵੀ ਰਹੇ ਆ, ਯੂਥ ਵਿੰਗ ਦੇ ਪ੍ਰਧਾਨ ਵੀ ਰਹੇ ਨੇ। ਉਹਨਾਂ ਨੇ ਕਿਹਾ ਵੀ ਇੱਕ ਪਰਿਵਾਰ 'ਚ ਇੱਕ ਹੀ ਜਿਹੜਾ ਉਹ ਅਹੁਦਾ ਹੋਣਾ ਚਾਹੀਦਾ ਅਕਾਲੀ ਦਲ ਦੇ ਵਿੱਚ।
ਉਹਦਾ ਦਿੱਤਾ ਜਾਏਗਾ।
ਇਹ ਇਹ ਸਾਰੀਆਂ ਜਿਹੜੀਆਂ ਸੀਗੀਆਂ, ਇਹ ਰਵੀਕਰਨ ਸਿੰਘ ਕਾਹਲੋਂ ਨੇ ਇਹ ਤੁਹਾਨੂੰ ਦੱਸਿਆ ਕਿ ਇਹ ਫਿਰ ਆਪਾਂ ਜਦੋਂ ਰਿਪੋਰਟ ਸੁਖਬੀਰ ਸਿੰਘ ਬਾਦਲ ਨੂੰ ਦਿੱਤੀ। ਉਸ ਤੋਂ ਬਾਅਦ ਇਹ ਜਦੋਂ ਰਿਪੋਰਟ ਕੁਛ ਨੂੰ ਪਤਾ ਲੱਗਾ ਵੀ ਇਹਦੇ ਵਿੱਚ ਆ, ਉਹਦੇ ਵਿੱਚ ਇਹ ਜਿਹੜੀ ਰਿਪੋਰਟ ਆ ਫਿਰ ਜਨਤਕ ਨਹੀਂ ਕੀਤੀ ਗਈ।
ਇਸ ਵਿੱਚ ਕੋਈ ਪ੍ਰਧਾਨਗੀ ਵਾਸਤੇ ਕਿਸੇ ਦਾ ਨਾਮ ਅੱਗੇ ਆਇਆ?
ਤੇ ਪ੍ਰਧਾਨਗੀ ਦੀ ਤੇ ਤਾਂ ਨਾ ਤਾਂ ਅੱਗੇ ਆਉਂਦਾ ਨਾ ਵੀ ਜੇ ਇਹ ਰਿਪੋਰਟ ਜਿਹੜੀ ਆ ਓਪਨ ਹੁੰਦੀ ਤੇ ਪ੍ਰਧਾਨ ਸਾਹਿਬ ਇਹਨੇ ਦੱਸਿਆ ਵੀ ਅਕਾਲੀ ਜਦੋਂ ਰਿਪੋਰਟ ਇਹ ਰਵਿਕਰਮ ਸਿੰਘ ਕਾਹਲੋਂ ਨੇ ਦੱਸਿਆ ਕਿ ਜਦੋਂ ਇਹ ਸਾਰੀ ਰਿਪੋਰਟ ਜਿਹੜੀ ਝੂੰਦਾਂ ਕਮੇਟੀ ਦੀ ਸੀਗੀ ਇਹ ਤਿਆਰ ਕਰਕੇ ਦਿੱਤੀ ਗਈ, ਜਦੋਂ ਉਹਨਾਂ ਨੇ ਵੇਖੀ ਤੇ ਇਹਨੂੰ ਉੱਥੇ ਹੀ ਦੱਬ ਦਿੱਤਾ ਗਿਆ ਕਿ ਜੇ ਇਹ ਰਿਪੋਰਟ ਜਨਤਕ ਜਾਂ ਬਾਹਰ ਨਿਕਲਦੀ ਹੈ ਤੇ ਇਹਦੇ ਵਿੱਚ ਫਿਰ ਅਕਾਲੀ ਪਰਿਵਾਰਵਾਦ ਹਾਵੀ ਸੀਗਾ।
ਅੱਛਾ ਜੀ। ਤਾਂ
ਹੁਣ ਜਦੋਂ ਲੋਕ ਸਭਾ ਚੋਣਾਂ 'ਚ ਫਿਰ ਅਕਾਲੀ ਦਲ ਦੀ ਵੱਡੀ ਹਾਰ ਹੋਈ, ਦਸ ਉਮੀਦਵਾਰਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ, ਤੇ ਉਸ ਤੋਂ ਬਾਅਦ ਫਿਰ ਜਿਹੜੀ ਆ ਹੁਣ ਜਿਹੜੀ ਝੂੰਦਾਂ ਕਮੇਟੀ ਉਹਦੀਆਂ ਚਰਚਾਵਾਂ ਫਿਰ ਉੱਠੀਆਂ ਨੇ। ਮਨਪ੍ਰੀਤ ਇਆਲੀ ਨੇ ਵੀ ਇਹੋ ਕਿਹਾ ਵੀ ਜਦ ਤੱਕ ਝੂੰਦਾਂ ਕਮੇਟੀ ਦੀ ਰਿਪੋਰਟ ਜਿਹੜੀ ਆ ਉਸ 'ਤੇ ਕੰਮ ਨਹੀਂ ਹੁੰਦਾ ਤੇ ਉਦੋਂ ਤੱਕ ਉਹ ਆਪਣਾ ਘਰ ਬੈਠਣਗੇ, ਉਹ ਕਿਸੇ ਪਾਰਟ ਹਾਂ ਪਾਰਟੀ ਦੀ ਗਤੀਵਿਧੀਆਂ ਵਿੱਚ ਨਹੀਂ ਸ਼ਾਮਲ ਹੋਣਗੇ।
ਪਾਰਟੀ ਤੋਂ ਦੂਰੀ ਬਣਾ ਕੇ ਰੱਖ।
ਤੇ ਉਸ ਤੋਂ ਮਨਪ੍ਰੀਤ ਇਆਲੀ ਦਾ ਆਪਣਾ ਖਿਆਲ ਹੈ। ਤੇ ਹੁਣ ਦੁਬਾਰਾ ਜਦੋਂ ਲੋਕ ਸਭਾ ਚੋਂ ਹਾਰ ਹੋਈ ਹੈ ਅਕਾਲੀ ਦਲ ਦੀ, ਇਹ ਫਿਰ ਝੁੰ ਝੂੰਦਾਂ ਕਮੇਟੀ ਜਿਹੜੀ ਆ ਉਹਦੀਆਂ ਚਰਚਾਵਾਂ ਜਿਹੜੀਆਂ ਨੇ ਉਹ ਸਾਹਮਣੇ ਆਈਆਂ ਨੇ, ਪਰ ਇਹ ਜਨ ਰਿਪੋਰਟ ਅੱਜ ਤੱਕ ਜਨਤਕ ਨਹੀਂ ਹੋਈ। ਇਹ ਵੀ ਜਿਹੜੀਆਂ ਗੱਲਾਂ ਨਿਕਲ ਕੇ ਸਾਹਮਣੇ ਆਈਆਂ ਸਾਡੇ ਕੋਲ, ਇਹ ਵੀ ਇਹ ਜਿਹੜੇ ਝੂੰਦਾਂ ਕਮੇਟੀ ਦੇ ਮੈਂਬਰ ਸਨ ਰਵੀਕਰਨ ਸਿੰਘ ਕਾਹਲੋਂ, ਉਹਨਾਂ ਨਾਲ ਅਫੀਸ਼ੀਅਲ ਤੌਰ 'ਤੇ ਗੱਲ ਹੋਈ ਸਾਡੀ, ਉਹਨਾਂ ਨੇ ਦੱਸਿਆ ਸਾਨੂੰ ਵੀ ਆਹ ਜਿਹੜੀਆਂ ਗੱਲਾਂ ਨੇ ਇਹ ਝੂੰਦਾਂ ਕਮੇਟੀ ਵਿੱਚ ਦਰਜ ਸਨ। ਤੇ ਉਹਨਾਂ ਨੇ ਕਿਹਾ ਵੀ ਜਦ ਤੱਕ ਇਹ ਗੱਲਾਂ ਝੂੰਦਾਂ ਕਮੇਟੀ ਦੀ ਰਿਪੋਰਟ ਸੀਗੀ ਇਹ ਜਨਤਕ ਨਹੀਂ ਹੁੰਦੀ, ਉਦੋਂ ਤੱਕ ਲੋਕਾਂ ਨੂੰ ਇਸ ਦਾ ਪਤਾ ਨਹੀਂ ਸੀਗਾ ਲੱਗਣਾ। ਤੇ ਇਹ ਤਾਂ ਹੀ ਦੱਬੀ ਗਈ ਕਿ ਅਕਾਲੀ ਦਲ ਦੇ ਕੁਛ ਜਿਹੜੇ ਪਰਿਵਾਰ ਹਾਵੀ ਨੇ ਅਕਾਲੀ ਦਲ ਉੱਪਰ, ਜੇ ਇਹ ਜਨਤਕ ਹੋ ਜਾਂਦੀਆਂ ਜਾਂ ਇਹਨੂੰ ਲਾਗੂ ਕੀਤਾ ਜਾਂਦਾ ਤੇ ਉਹ ਪਰਿਵਾਰ ਜਿਹੜਾ ਸੀਗਾ ਉਹ ਅਕਾਲੀ ਦਲ ਤੋਂ ਬਾਹਰ ਹੋ ਸਕਦਾ ਸੀਗਾ। ਉਸ ਕਰਕੇ ਇਸ ਨੂੰ ਠੰਡੇ ਬਸਤੇ ਵਿੱਚ ਹੀ ਪਾ ਦਿੱਤਾ ਗਿਆ। ਪ੍ਰੈਸ ਨੋਟ ਜਾਰੀ ਹੁੰਦਾ ਜਿਹਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਕਿਹਾ ਜਾਂਦਾ, ਸ਼ਾਬਾਸ਼ ਦਿੱਤੀ ਜਾਂਦੀ ਹੈ, ਉਸ ਨੂੰ ਲੈ ਕੇ ਫਿਰ ਹੁਣ ਰੌਲਾ ਹੈ। ਹੁਣ ਫਿਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਅੱਜ ਇੱਕ ਹੋਰ ਜਿਹੜੀ ਸਟੇਟਮੈਂਟ ਆਈ ਆ ਉਹਨਾਂ ਦੀ ਕਿ ਉਹ ਅਕਾਲੀ ਦਲ ਪੰਥਕ ਮੁੱਦੇ ਵੱਲ ਨੂੰ ਯੂ ਟਰਨ ਲੈਂਦਾ ਦਿਖਾਈ ਦੇ ਰਿਹਾ। ਹੁਣ ਹਾਂਜੀ ਪ੍ਰੇਮ ਸਿੰਘ ਚੰਦੂਮਾਜਰਾ ਦੀ ਜੋ ਅੱਜ ਸਟੇਟਮੈਂਟ ਸੀਗੀ, ਉਹਨਾਂ ਨੇ ਕਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਲੈ ਕੇ, ਉਹਨਾਂ ਨੇ ਕਿਹਾ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਲੈ ਕੇ ਅਕਾਲੀ ਦਲ ਜਿਹੜਾ ਵਾ ਉਹ ਅਨੰਦਪੁਰ ਅਨੰਦਪੁਰ ਸਾਹਿਬ ਤੋਂ ਸੰਘਰਸ਼ ਸ਼ੁਰੂ ਕਰੇਗਾ।
ਥੋੜ੍ਹੇ ਦਿਨ ਪਹਿਲਾਂ ਹੀ ਚਰਨਜੀਤ ਸਿੰਘ ਬਰਾੜ ਹੋਣਾਂ ਵੱਲੋਂ ਕਿਸੇ ਇੱਕ ਇੰਟਰਵਿਊ 'ਚ ਕਿਹਾ ਗਿਆ ਸੀਗਾ ਕਿ ਸਭ ਦਾ ਕਹਿਣਾ ਸੀਗਾ ਕਿ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ ਹੁਣਾਂ ਦੇ ਖਿਲਾਫ ਸਾਨੂੰ ਆਪਣਾ ਕੈਂਡੀਡੇਟ ਨਹੀਂ ਸੀ ਖਿਲਾਉਣਾ ਖਿਲਾਰਨਾ ਚਾਹੀਦਾ। ਤੇ ਉਸ ਤੋਂ ਬਾਅਦ ਕਹਿੰਦੇ ਫਿਰ ਇਹ ਵੀ ਗੱਲ ਕਹੀ ਗਈ ਕਿ ਜਦੋਂ ਵਲਟੋਹਾ ਸਾਹਿਬ ਕੋਈ ਬਿਆਨ ਦਿੰਦੇ ਸੀਗੇ ਤੇ ਨਾਲ ਦੀ ਨਾਲ ਸਾਡੀ ਪੰਜ ਹਜ਼ਾਰ ਵੋਟ ਦੂਸਰੇ ਪਾਸੇ ਚਲੀ ਜਾਂਦੀ ਸੀ। ਜਦੋਂ ਸਾਡੇ ਪ੍ਰਧਾਨ ਸਾਹਿਬ ਕਹਿੰਦੇ ਬਿਆਨ ਦਿੰਦੇ ਸੀ, ਸਾਡੇ ਪਝੱਤਰ ਸੌ ਵੋਟ ਪ- ਦੂਸਰੇ ਪਾਸੇ ਚਲੀ ਜਾਂਦੀ ਸੀ। ਇਹ ਵੀ ਕਾਫੀ ਮੰਗਾਂ ਉੱਠ ਰਹੀਆਂ ਨੇ ਕਿ ਇਹਨਾਂ ਦੀ ਪੰਥਕ ਉਹ ਸੀਟ ਤੇ ਇਹਨਾਂ ਦੀ ਬਰਖਲਾਫੀ ਕਰਕੇ ਵੀ ਇਹਨਾਂ ਨੂੰ ਕਾਫੀ ਕੁਝ ਝੱਲਣਾ ਪੈ ਰਿਹਾ।
ਮੈਂ ਸਭ ਉਹੀ ਗੱਲ ਨਾ ਵੀ ਅਕਾਲੀ ਦਲ ਜਿਹੜੀ ਆ ਪੰਥਕ ਪਾਰਟੀ ਵਜੋਂ ਜਾਣੀ ਜਾਂਦੀ ਸੀ ਪੰਜਾਬ 'ਚ, ਉਹਦੇ ਵਿੱਚ ਹੁਣ ਇਹ ਪੰਥਕ ਮੁੱਦਿਆਂ ਨੂੰ ਛੱਡ ਕੇ ਜਦੋਂ ਪਾਰਟੀ ਭਟਕ ਜਾਂਦੀ ਹੈ, ਉੱਥੇ ਵੀ ਦੱਸਿਆ ਜਾ ਰਿਹਾ ਕਿ ਜਦੋਂ ਇਹ ਖਡੂਰ ਸਾਹਿਬ ਦੀ ਸੀਟ ਨੂੰ ਲੈ ਕੇ ਤੇ ਫਰੀਦਕੋਟ ਦੀ ਸੀਟ ਨੂੰ ਲੈ ਕੇ ਕੁਝ ਅਕਾਲੀ ਦਲ ਦੇ ਜਿਹੜੇ ਸੀਗੇ ਧੜਾ, ਇੱਕ ਧੜਾ ਇਹ ਚਾਹੁੰਦਾ ਸੀ ਕਿ ਖਡੂਰ ਸਾਹਿਬ ਤੇ ਫਰੀਦਕੋਟ ਦੀ ਸੀਟ ਨੂੰ ਲੈ ਕੇ ਆਪਣੇ ਕੈਂਡੀਡੇਟ ਜਿਹੜੇ ਆ ਉੱਥੇ ਆਪਾਂ ਉਮੀਦਵਾਰ ਨਾ ਦਈਏ। ਉੱਥੇ ਫਿਰ ਉਮੀਦਵਾਰ ਦਿੱਤਾ ਗਿਆ। ਜਦ ਉਮੀਦਵਾਰ ਦੇ ਦਿੱਤਾ ਗਿਆ ਤੇ ਉਸ ਤੋਂ ਬਾਅਦ ਵਿਰਸਾ ਸਿੰਘ ਵਲਟੋਹਾ ਜਦੋਂ ਖਡੂਰ ਸਾਹਿਬ ਤੋਂ ਲੜੇ ਤੇ ਉਹ ਜਦ ਅੰਮ੍ਰਿਤਪਾਲ ਸਿੰਘ ਵਿਰੁੱਧ ਪ੍ਰਚਾਰ ਕਰਦੇ ਸੀ ਤੇ ਪਰਮਿੰਦਰ ਸਿੰਘ ਬਰਾੜ ਨੇ ਵੀ ਕਿਹਾ, ਜੋ ਸਲਾਹਕਾਰ ਨੇ ਸੁਖਬੀਰ ਸਿੰਘ ਬਾਦਲ ਦੇ, ਉਹਨਾਂ ਨੇ ਵੀ ਇਹ ਗੱਲ ਜ਼ੋਰ ਸ਼ੋਰ ਨਾਲ ਚੁੱਕਿਆ ਮੁੱਦਾ ਕਿ ਅਸੀਂ ਬਹੁਤ ਜ਼ਿਆਦਾ ਕਿਹਾ ਸੀ ਕਿ ਵੀ ਇੱਥੋਂ ਉਮੀਦਵਾਰ ਆਪਾਂ ਨਾ ਖਿਲਾਰੀਏ। ਜਦੋਂ ਮਿਲੀ ਉਮੀਦਵਾਰ ਜੇ ਉਮੀਦਵਾਰ ਹੀ ਖੜਾ ਕਰਤਾ ਤੇ ਉਹਨਾਂ ਨੇ ਕਿਹਾ ਵੀ ਅਸੀਂ ਕਿਹਾ ਵੀ ਨਾ ਅਸੀਂ ਅੰਮ੍ਰਿਤਪਾਲ ਸਿੰਘ ਦੇ ਵਿਰੁੱਧ ਨਾ ਬੋਲੀਏ, ਉਹਦਾ ਵਿਰੋਧ ਨਾ ਕਰੀਏ,
ਕਿਉਂਕਿ ਇੱਕ akalidal party ਪੰਥਕ ਪਾਰਟੀ ਹੋ ਕੇ ਇੱਕ ਪੰਥਕ ਸੀਟ ਤੇ ਅਕਾਲੀ ਦਲ ਦੀ ਇੰਨੀ ਬੁਰੀ ਹਾਰ ਹੋਣੀ।
ਹਾਂ ਹਾਂ ਪੰਥਕ ਸੀਟ ਤੇ ਉੱਥੇ ਜਦੋਂ ਉਹਨਾਂ ਨੇ ਇਹ ਕਿਹਾ ਵੀ ਪੰਜ ਹਜ਼ਾਰ ਵਿਰਸਾ ਸਿੰਘ ਵਲਟੋਹਾ ਦੇ ਨਾਂ ਤੇ ਵੋਟ ਦਾ ਕੱਟੀ ਜਾਂਦੀ ਸੀ, ਤੇ ਉਹਨਾਂ ਕਿਹਾ ਜੇ ਸੁਖਬੀਰ ਸਿੰਘ ਬਾਦਲ ਕਰਦੇ ਉਦੋਂ ਪਝੱਤਰ ਸੌ ਨੂੰ ਜਾਂਦੀ ਸੀ।
ਹਾਂਜੀ ਹਾਂਜੀ, ਇਹ ਚਰਨਜੀਤ ਸਿੰਘ ਬਰਾੜ ਹੋਣਾ ਦਾ ਥੋੜ੍ਹਾ ਜਿਹਾ ਪਹਿਲਾਂ ਆਏ।
ਉਹ ਚਰਨਜੀਤ ਸਿੰਘ ਬਰਾੜ ਨੇ ਕਿਹਾ ਵੀ ਮੈਨੂੰ ਇੱਕ ਕਾਂਗਰਸੀ ਆਗੂ ਨੇ ਫੋਨ ਕੀਤਾ ਕਿ ਯਾਰ ਅਸੀਂ ਚਾਹੁੰਦੇ ਹਾਂ ਕਿ ਅਕਾਲੀ ਦਲ ਜਿਹੜੀ ਆ ਰਵਾਇਤੀ ਪਾਰਟੀ, ਪੰਜਾਬ ਦੀ ਸੋਚ ਰੱਖਣ ਵਾਲੀ ਪਾਰਟੀ, ਇਹ ਇਹਨੂੰ ਸਟੈਂਡ ਰਹਿਣਾ ਜ਼ਰੂਰੀ ਆ, ਇਸ ਕਰਕੇ ਤੁਸੀਂ ਡੱਕੋ ਵੀ ਤੁਹਾਡਾ ਨੁਕਸਾਨ ਹੋ ਰਿਹਾ।
ਹਾਂ ਹਾਂਜੀ ਹਾਂਜੀ ਹਾਂਜੀ
ਪਰ ਉਹ ਕਹਿੰਦੇ ਵੀ ਸਾਡੀ ਨਹੀਂ ਕੋਈ ਸੁਣਵਾਈ। ਇਸ ਕਰਕੇ ਇਹ ਜਿੰਨੇ ਵੀ ਇਹ ਮੁੱਦੇ ਸੀਗੇ ਇਹ ਵੀ ਉਹਦੇ ਨਾਲ ਰਿਲੇਟਡ ਆ ਰਹੇ ਆ। ਇਹ ਚਲੋ ਝੂੰਦਾਂ ਕਮੇਟੀ 'ਚ ਨਹੀਂ ਹੈਗੇ। ਹੁਣ ਝੂੰਦਾਂ ਕਮੇਟੀ ਜਦੋਂ ਲੋਕ ਸਭਾ 'ਚ ਫੇਰ ਹਾਰ ਹੁੰਦੀ, ਫੇਰ ਇਹਦੀਆਂ ਚਰਚਾਵਾਂ ਹੋਈਆਂ, ਪਰ ਰਵੀਕਰਨ ਸਿੰਘ ਦੇ ਦੱਸਣ ਮੁਤਾਬਕ ਬਹੁਤ ਸਾਰੇ ਲੋਕਾਂ ਨੂੰ ਏਅਰਪੋਰਟ ਵਿੱਚ ਕੀ ਸੀਗਾ ਉਹ ਬਿਲਕੁਲ ਅਣਜਾਣ ਸਨ। ਇਸ ਕਰਕੇ ਅਸੀਂ ਉਹਨਾਂ ਨੇ ਜੋ ਦੱਸਿਆ ਸੀ ਉਹ ਆਪਣੇ ਦਰਸ਼ਕਾਂ ਨੂੰ ਜਾਂ ਦੇਖਣ ਵਾਲੇ Epunjab tv ਦੇਖਣ ਵਾਲਿਆਂ ਨੂੰ ਦੱਸ ਰਹੇ ਕਿ ਇਹ ਜਿਹੜੀ ਝੂੰਦਾਂ ਕਮੇਟੀ ਸੀ ਉਸ ਵਿੱਚ ਉਸ ਰਿਪੋਰਟ ਵਿੱਚ ਕੀ ਕੁਝ ਲਿਖਿਆ ਗਿਆ ਸੀ।
ਜਾਨ ਸਰ
ਤੇ ਉਹ ਜਦੋਂ ਸੁਖਬੀਰ ਸਿੰਘ ਬਾਦਲ, ਰਵੀਕਰਨ ਸਿੰਘ ਕਹਿਣ ਮੁਤਾਬਕ ਜਦੋਂ ਸੁਖਬੀਰ ਸਿੰਘ ਬਾਦਲ ਨੂੰ ਸੌਂਪੀ ਗਈ ਤੇ ਬਾਅਦ ਵਿੱਚ ਜਦੋਂ ਉਹਨਾਂ ਨੇ ਦੇਖੀ ਕਿ ਇਸ ਵਿੱਚ ਇੱਕ ਪਰਿਵਾਰ ਦਾ ਨੁਕਸਾਨ ਹੋ ਰਿਹਾ, ਤਾਂ ਉਹ ਜਿਹੜੀ ਰਿਪੋਰਟ ਆ ਉੱਥੇ ਹੀ ਦੱਬੀ ਗਈ ਤੇ ਉਸ ਨੂੰ ਜਨਤਕ ਨਹੀਂ ਕੀਤਾ ਗਿਆ। ਤੇ ਉਹਨਾਂ ਨੇ ਦੱਸਿਆ ਕਿ ਆਹ ਝੂੰਦਾਂ ਕਮੇਟੀ ਵਿੱਚ ਜੋ ਉਹ ਮੈਂਬਰ ਸਨ ਉਸ ਵਿੱਚ ਅਸੀਂ ਆਹ ਸੀ ਚੀਜ਼ਾਂ ਜਿਹੜੀਆਂ ਸੀਗੀਆਂ ਅਸੀਂ ਜੋ ਦਰਸ਼ਕਾਂ ਨੂੰ ਦੱਸੀਆਂ ਉਹ ਉਹਦੇ ਵਿੱਚ ਦਰਸ਼ਨ ਦਰਜ ਸਨ। ਤੇ ਰਵੀਕਰਨ ਸਿੰਘ ਕਾਹਲੋਂ ਜੇ ਉਹ ਚੀਜ਼ਾਂ ਲਾਗੂ ਹੋ ਜਾਂਦੀਆਂ ਤੇ ਅੱਜ ਅਕਾਲੀ ਦਲ ਦਾ ਇਹ ਹਸ਼ਰ ਨਹੀਂ ਸੀ ਹੋਣਾ, ਇੰਨਾ ਅਕਾਲੀ ਦਲ ਨੇ ਨੀਵਾਂ ਨਹੀਂ ਸੀ ਜਾਣਾ ਕਿ ਦਸ ਲੋਕ ਸਭਾ ਦੇ ਮੈਂਬਰਾਂ ਦੀਆਂ ਜ਼ਮਾਨਤਾਂ ਜ਼ਬਤ ਹੁੰਦੀਆਂ। ਉਹਨਾਂ ਨੇ ਕਿਹਾ ਚਲੋ ਉਹ ਪਾਰਟੀ ਤੋਂ ਹੁਣ ਬਾਹਰ ਹੋ ਚੁੱਕੇ ਨੇ, ਸਾਡਾ ਉਹਨਾਂ ਨਾਲ ਅਕਾਲੀ ਦਲ ਨਾਲ ਨਹੀਂ ਹੈ ਕੋਈ ਸਬੰਧ। ਉਹਨਾਂ ਨੇ ਕਿਹਾ ਕਿ ਇਸ ਕਰਕੇ ਜੇ ਅਕਾਲੀ ਦਲ ਨੇ ਸਟੈਂਡ ਹੋਣਾ, ਜੇ ਝੂੰਦਾਂ ਕਮੇਟੀ ਦੀ ਰਿਪੋਰਟ ਜਿਹੜੀ ਆ ਉਹ ਉਸ ਨੂੰ ਲਾਗੂ ਕਰ ਲਿਆ ਜਾਂਦਾ, ਉਸ ਨੂੰ ਮੰਨ ਲਿਆ ਜਾਂਦਾ, ਲੋਕਾਂ ਵਿੱਚ ਪਾਰਟੀ ਵਿੱਚ ਉਸ ਨੂੰ ਹੂਬਹੂ ਉਸੇ ਤਰ੍ਹਾਂ ਹੀ ਰਿਪੋਰਟ ਸੀਗੀ, ਉਸ ਨੂੰ ਇੰਪਲੀਮੈਂਟ ਦੇ ਦਿੱਤਾ ਜਾਂਦਾ ਤੇ ਅਕਾਲੀ ਦਲ ਜਿਹੜਾ ਸੀਗਾ ਉਹ ਅੱਜ ਉਹਦੇ ਨਤੀਜੇ ਹੋਰ ਹੋਣੇ ਸੀ।